ਦੇਸ਼ ਦਾ ਇੱਕ ਬਹੁਤ ਪ੍ਰਮੁੱਖ ਅਖਬਾਰ ਹੈ ਉਹਦੇ ਵਿੱਚ ਅੱਜ ਫਰੰਟ ਪੇਜ ਦੇ ਉੱਤੇ ਖਬਰ ਲੱਗੀ ਹੈ ਆਲ এডਿਸ਼ਨ ਕਿ ਸਾਰੇ ਦੇਸ਼ ਚ ਉਹ ਦੇਖੀ ਗਈ ਹੋਣੀ ਹੈ ਮੈਨੂੰ ਤੇ ਉਸ ਖਬਰ ਦਾ ਬੜਾ ਦੁੱਖ ਲੱਗਾ ਹੋ ਸਕਦਾ ਮੈਂ ਕਿਤੇ ਗਲਤ ਵੀ ਹੋਵਾਂ ਪਰ ਮੇਰੇ ਮਨ ਦੇ ਆਪਣੇ ਵਲਵਲੇ ਆ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ ਉਹ ਖਬਰ ਕੀ ਹੈ ਕਿ ਅੱਜ ਦੇ ਦਿਨ 1 ਅਗਸਤ ਨੂੰ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਇੱਕ ਨਵਾਂ ਸਿਲੇਬਸ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਨਸ਼ਿਆਂ ਤੋਂ ਬਚਣ ਲਈ ਨਸ਼ਿਆਂ ਦੇ ਉੱਤੇ ਜਿਹੜਾ ਇੱਕ ਸਿਲੇਬਸ ਐਡ ਕੀਤਾ ਗਿਆ 8ਵੀਂ ਤੋਂ 12ਵੀਂ ਤੱਕ ਦੇ ਬੱਚਿਆਂ ਲਈ 8 ਲੱਖ ਬੱਚਾ ਉਹਦੇ ਵਿੱਚ ਗਿਣਤੀ ਦੱਸੀ ਜਾ ਰਹੀ ਹੈ ਔਰ ਇਹ ਵੀ ਬੜੇ ਮਾਣ ਦੇ ਨਾਲ ਉਹ ਖਬਰ ਦੇ ਵਿੱਚ ਲਿਖਿਆ ਕਿ ਪੂਰੇ ਦੇਸ਼ 'ਚ ਇਹੋ ਜੀ ਕੋਈ ਸ਼ੁਰੂਆਤ ਕਿਤੇ ਨਹੀਂ ਹੋਈ ਜਿਹੜੀ ਪੰਜਾਬ ਤੋਂ ਇਹ ਪਹਿਲ ਕੀਤੀ ਜਾ ਰਹੀ ਹੈ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਦੇ ਉੱਤੇ ਸ਼ਰਮ ਮਹਿਸੂਸ ਕਰੀਏ ਕਿ ਇਹਦੇ ਉੱਤੇ ਮਾਣ ਮਹਿਸੂਸ ਕੀਤਾ ਜਾਵੇ ਇਸੇ ਮਸਲੇ ਦੇ ਉੱਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਕਿ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਸਾਡਾ ਸੂਬਾ ਕਿਹੜੇ ਪਾਸੇ ਨੂੰ ਤੁਰ ਪਿਆ ਕਿ ਸਾਰੀ ਦੁਨੀਆ ਦੇ ਵਿੱਚ ਅਖਬਾਰਾਂ ਦੇ ਵਿੱਚ ਸਾਡੀ ਨੈਗੇਟਿਵਿਟੀ ਜਿਹੜੀ ਉਹ ਫਲਾਈ ਜਾਣੀ ਸ਼ੁਰੂ ਕਰ ਦਿੱਤੀ ਸਰਕਾਰ ਇਹ ਮੰਨ ਕੇ ਚੱਲੇ ਕਿ ਕਿਤਾਬਾਂ ਚ ਸਿਲੇਬਸ ਰੱਖਣ ਦੇ ਨਾਲ ਨਸ਼ਾ ਨਹੀਂ ਖਤਮ ਹੋਣਾ ਬੱਚਿਆਂ ਨੂੰ ਆਰੇ ਲਾਉਣਾ ਪੈਣਾ ਵਾ ਬੱਚਿਆਂ ਨੂੰ ਕੰਮ ਕਰ ਦੇਣਾ ਪੈਣਾ ਵਾ ਬੱਚਿਆਂ ਨੂੰ ਇੱਜ਼ਤਮਾਨ ਵਾਲੀ ਰੋਟੀ ਦੇਣੀ ਪੈਣੀ ਹੈ ਨਸ਼ਾ ਉਹਦੇ ਨਾਲ ਖਤਮ ਹੋਣਾ ਹੋਰ ਤੇ ਕਿਸੇ ਤਰੀਕੇ ਨਸ਼ਾ ਜਿਹੜਾ ਉਹ ਖਤਮ ਹੋ ਹੀ ਨਹੀਂ ਸਕਦਾ ਸਾਡੇ ਵੇਲੇ ਕਿਤਾਬਾਂ ਦੇ ਵਿੱਚ ਸਰਲੇਖ ਪਤਾ ਕੀ ਹੁੰਦੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਹੀਦ ਭਗਤ ਸਿੰਘ ਦਾ ਸ਼ਹੀਦ ਮੰਨ ਲਾਲ ਢਿੰਗਰਾ ਦਾ ਇਹੋ ਜੇ ਸਰਲੇਖ ਤੇ ਇਹੋ ਜੇ ਲੇਖ ਸਾਡੀਆਂ ਕਿਤਾਬਾਂ ਦੇ ਵਿੱਚ ਪਾਠ ਹੁੰਦੇ ਸੀਗੇ ਤੇ ਬਜਾਏ ਇਹਨਾਂ ਨੂੰ ਦਿਖਾਉਣ ਦੇ ਸਾਨੂੰ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਬਦਨਾਮ ਕੀਤਾ ਜਾ ਰਿਹਾ ਕਿ ਪੰਜਾਬ 'ਚ ਇਹ ਅਲਾਮਤ ਹੈ ਮਾੜੀ ਲਾਮਤ ਹੈ ਪੰਜਾਬ 'ਚ ਨਸ਼ਾ ਬੜੀ ਬੁਰੀ ਤਰ੍ਹਾਂ ਪੰਜਾਬ ਨੂੰ ਕਿਤੇ ਵੀ ਕੋਈ ਨੈਗੇਟਿਵ ਵਿਖਾਉਣ ਤੋਂ ਗਰੇਜ ਹੀ ਨਹੀਂ ਕੀਤਾ ਜਾ ਰਿਹਾ ਕੋਈ ਉਹਦੇ ਉੱਤੇ ਕੋਈ ਮਤਲਬ ਬੋਲਣ ਨੂੰ ਤਿਆਰ ਨਹੀਂ ਕੋਈ ਸੱਚ ਲੋਕਾਂ ਦੇ ਸਾਹਮਣੇ ਲਿਆਉਣ ਨੂੰ ਤਿਆਰ ਨਹੀਂ ਪੰਜਾਬ ਦੀ ਕੋਈ ਚੰਗੀ ਖਬਰ ਹੋਵੇ ਨਾ ਤੇ ਅਖਬਾਰਲੇ ਅੰਦਰਲੇ ਪੇਜਾਂ ਦੇ ਉੱਤੇ ਲੱਗਦੀ ਔਰ ਐਡੀਕ ਲੱਗਦੀ ਆ ਤੇ ਜੇ ਕਿਤੇ ਬਦਨਾਮ ਕਰਨ ਵਾਲੀ ਖਬਰ ਹੋਵੇ ਤੇ ਐਡੀ ਵੱਡੀ ਕਰਕੇ ਉਹ ਪਹਿਲੇ ਪੇਜ ਦੇ ਉੱਤੇ ਵਿਖਾਈ ਜਾਂਦੀ ਆ ਚਾਹੇ ਉਹ ਖਬਰ ਜਿਹੜੀ ਆ ਹਰਮੰਦਰ ਸਾਹਿਬ ਨੂੰ ਬੰਬ ਧਮਾਕੇ ਨਾਲ ਡਾਉਣ ਦੀਆਂ ਖਬਰਾਂ ਹੋਣ ਜਣੀਆਂ ਧਮਕੀਆਂ ਆ ਬੇਫਕੂਫ ਵਾਲੀਆਂ ਧਮਕੀਆਂ ਤੇ ਬੇਫਜ਼ੂਲ ਜਣੀਆਂ ਧਮਕੀਆਂ ਵਾ ਉਹ ਪੂਰੀ ਦੁਨੀਆ ਦੇ ਵਿੱਚ ਐਡੀ ਵੱਡੀ ਕਰਕੇ ਉਹ ਖਬਰ ਵਿਖਾਈ ਜਾਂਦੀ ਹੈ ਔਰ ਕੇਵਲ ਅਖਬਾਰਾਂ ਨਹੀਂ ਟੀਵੀ ਚੈਨਲ ਦੇ ਉੱਤੇ ਵੀ ਉਹਨੂੰ ਇਸੇ ਤਰੀਕੇ ਪ੍ਰਸਾਰਤ ਕੀਤਾ ਜਾਂਦਾ ਵਾ ਔਰ ਇਹਦੇ ਵਿੱਚ ਸਾਡੇ ਪੋਲੀਟੀਸ਼ਨ ਵੀ ਕੋਈ ਘਟ ਨਹੀਂਗੇ ਉਹ ਵੀ ਸਿਰਫ ਖਬਰਾਂ ਬਣਾਉਣ ਦੇ ਚੱਕਰ ਦੇ ਵਿੱਚ ਦਰਬਾਰ ਸਾਹਿਬ ਦੇ ਜਾ ਕੇ ਵਿੱਚ ਵਿਜ਼ਿਟ ਕਰਦੇ ਨੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਨੂੰ ਮਿਲਦੇ ਨੇ ਔਰ ਇਹਨੂੰ ਖਬਰਾਂ ਬਣਾਉਣ ਦੇ ਚੱਕਰ ਦੇ ਵਿੱਚ ਹੋਰ ਜਿਹੜਾ ਦੁਨੀਆ ਨੂੰ ਡਰਾਇਆ ਜਾਂਦਾ ਪੰਜਾਬ ਦੀ ਜਿਹੜੀ ਨੈਗੇਟਿਵਿਟੀ ਉਹ ਹੋਰ ਦੁਨੀਆ ਦੇ ਵਿੱਚ ਵਿਖਾਈ ਜਾਂਦੀ ਆ ਇੱਥੇ ਮੈਂ ਵੀ ਦੱਸਣਾ ਚਾਹੁੰਨਾ ਕਿ ਕੱਲੇ ਹਰਮੰਦਰ ਸਾਹਿਬ ਦੇ ਨਾਂ ਦੇ ਉੱਤੇ ਧਮਕੀ ਆਈ ਆ ਅੱਜ ਮੈਂ ਕਿਸੇ ਪੁਲਿਸ ਅਫਸਰ ਕੋਲੋਂ ਪੁੱਛਦਾ ਸੀਗਾ ਉਹ ਕਹਿੰਦੇ ਜੀ 190 ਮੇਲ ਆਈਆਂ ਨੇ ਕਈ ਹੋਟਲਾਂ ਵਾਲਿਆਂ ਨੂੰ ਤੇ ਕਈ ਹੋਰ ਧਾਰਮਿਕ ਸਥਾਨਾਂ ਦੇ ਉੱਤੇ ਪਰ ਉਹ ਕੋਈ ਵੀ ਕਿਤੇ ਨਸ਼ਰ ਨਹੀਂ ਕਰ ਰਿਹਾ ਉਹ ਕੋਈ ਵੀ ਕਿਤੇ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸਿਰਫ ਇਹੀ ਕੋ ਦਿਖਾਇਆ ਜਾਂਦਾ ਜਿਹੜੇ ਪੰਜਾਬ ਦੇ ਨਾਲ ਧਾਰਮਿਕ ਸਥਾਨ ਨੇ ਜਾਂ ਪੰਜਾਬ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਡਿਸਟਰਬ ਤੇ ਪੰਜਾਬ ਨੂੰ ਬਹੁਤ ਮਾੜਾ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਦਿਖਾਇਆ ਜਾ ਰਿਹਾ ਇਹਨਾਂ ਸਾਜ਼ਿਸ਼ਾਂ ਦੇ ਉੱਤੇ ਸਾਨੂੰ ਸੋਚਣ ਦੀ ਲੋੜ ਹੈ ਕਿ ਇਹਨਾਂ ਦੇ ਉੱਤੇ ਆਪਾਂ ਹੋਰ ਇਸ ਤਰੀਕੇ ਨਾਲ ਕੰਮ ਕਰਨਾ ਕਿ ਆਪਾਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਉਹ ਸਿਲੇਬਸ ਐਡ ਕਰਨੇ ਸ਼ੁਰੂ ਕਰ ਦਿੱਤੇ ਨੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਸਿਲੇਬਸ ਹੀ ਐਡ ਕਰਨੇ ਆ ਜੇ ਤੁਹਾਡੀ ਮਨਸ਼ਾ ਹੀ ਇਹ ਆ ਕਿ ਪੰਜਾਬ ਚ ਕੀ ਹੋ ਰਿਹਾ ਪੰਜਾਬ ਕਿੰਨਾ-ਕਿੰਨਾ ਚੀਜ਼ਾਂ ਦਾ ਪੀੜਤ ਹੈ ਫਿਰ ਇਹ ਵੀ ਇਹਦੇ ਵਿੱਚ ਐਡ ਕਰੋ ਕਿ ਪੰਜਾਬ ਚ ਪਿਛਲੇ 15 ਸਾਲਾਂ ਦੇ ਵਿੱਚ ਕੇਵਲ ਨਸ਼ਾ ਹੀ ਨਹੀਂ ਪੰਜਾਬ ਦੇ ਪੋਲੀਟੀਸ਼ੀਅਨ ਨੇ ਪੰਜਾਬ ਦੇ ਬਹਾਦਰ ਅਤੇ ਮਿਹਨਤੀ ਲੋਕਾਂ ਨੂੰ ਆਟੇ ਦਾਲ ਮੁਫਤ ਦੇ ਆਟੇ ਦਾਲ ਦੇ ਉੱਤੇ ਲਾ ਕੇ ਤੇ ਲੋਕਾਂ ਨੂੰ ਜਿਹੜਾ ਉਹ ਮਤਲਬ ਵਿਹਲੇ ਕਰ ਦਿੱਤਾ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਉਲਝਾ ਦਿੱਤਾ ਲੋਕਾਂ ਨੂੰ ਭੁਖਾਰੀ ਬਣਾ ਦਿੱਤਾ ਪਿਛਲੇ 15 ਸਾਲਾਂ ਦੇ ਵਿੱਚ ਆਟੇ ਦਾਲ ਚੁਲਝਾ ਕੇ ਇਹ ਵੀ ਚੀਜ਼ਾਂ ਸਿਲੇਬਸ ਦੇ ਵਿੱਚ ਜਿਹੜੀਆਂ ਉਹ ਦਰਜ ਹੋਣੀਆਂ ਚਾਹੀਦੀਆਂ ਨੇ ਨੰਬਰ 2 ਸਿਲੇਬਸ 'ਚ ਇਹ ਵੀ ਦਰਜ ਕਰੋ ਕਿ ਬੱਚੇ ਕੇਵਲ ਨਸ਼ਿਆਂ ਤੇ ਹੀ ਨਹੀਂ ਲੱਗੇ ਸਗੋਂ ਪੰਜਾਬ ਦਾ ਸਾਰਾ ਕੰਮਕਾਰ ਪੰਜਾਬ ਦੇ ਹਾਕਮਾਂ ਵੱਲੋਂ ਖੋ ਕੇ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਤੋਰ ਦਿੱਤਾ ਗਿਆ ਉਹਨਾਂ ਨੂੰ ਘਰੋਂ ਬੇਕਾਰ ਕਰ ਦਿੱਤਾ ਗਿਆ ਇਹ ਵੀ ਅਖਬਾਰ ਇਹਨਾਂ ਦੇ ਵਿੱਚ ਕਿਤਾਬਾਂ ਦੇ ਵਿੱਚ ਸਿਲੇਬਸ 'ਚ ਐਡ ਕਰੋ ਨੰਬਰ 3 ਇਹ ਵੀ ਐਡ ਕਰੋ ਕਿ ਇੰਨੇ ਨੌਜਵਾਨਾਂ ਦੇ ਨਾਲ ਧੱਕਾ ਕਰਕੇ ਇੰਨੇ ਨੌਜਵਾਨਾਂ ਨੂੰ ਸਿਆਸਤਦਾਨਾਂ ਨੇ ਵਰਤ ਕੇ ਗੈਂਗਸਟਰ ਬਣਾ ਦਿੱਤਾ ਪੰਜਾਬ ਦੇ ਵਿੱਚ ਇਹ ਵੀ ਕਿਤਾਬਾਂ ਦੇ ਵਿੱਚ ਸਿਲੇਬਸ ਚ ਐਡ ਕਰੋ ਕਿ ਕਿੰਨੇ ਬੱਚੇ ਮਰਵਾ ਦਿੱਤੇ ਆ ਗੈਂਗਸਟਰ ਬਣਾ ਬਣਾ ਕੇ ਨੰਬਰ 4 ਇਹ ਵੀ ਦਰਜ ਕਰੋ ਕਿ ਪੰਜਾਬ ਦਾ 50000 ਦੇ ਕਰੀਬ ਨੌਜਵਾਨ ਕਾਲੇ ਦੌਰ ਦੇ ਵਿੱਚ ਚਾਹੇ ਉਹ ਪੁਲਸ ਵਾਲਾ ਸੀਗਾ ਚਾਹੇ ਪੰਜਾਬ ਦੇ ਨੌਜਵਾਨ ਸੀਗੇ ਉਹ ਜਿਹੜੇ ਉਹ ਮਤਲਬ ਕਤਲ ਹੋ ਗਏ ਉਹ ਜਿਹੜੇ ਮਾਰ ਦਿੱਤੇ ਗਏ ਇਹ ਵੀ ਕਿਤਾਬਾਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਤੇ ਮਤਲਬ ਇਹਨੂੰ ਪੜ ਸਕਣ ਇਹਦੇ ਤੋਂ ਜਾਣੂ ਹੋ ਸਕਣ ਫਿਰ ਇਹ ਵੀ ਦਰਜ ਕੀਤਾ ਜਾਵੇ ਇਹਦੇ ਵਿੱਚ ਨੰਬਰ 5 ਇਹ ਵੀ ਦਰਜ ਕਰੋ ਕਿ ਪੰਜਾਬ ਚ ਕੇਵਲ ਬਦਬੀ ਨਹੀਂ ਹੋਈ ਸਗੋਂ ਅੱਜ ਤੱਕ ਗੁਰੂ ਮਹਾਰਾਜ ਦੇ 328 ਰੂਪ ਗਾਇਬ ਨੇ ਔਰ ਉਹ ਅਜੇ ਤੱਕ ਨਹੀਂ ਲੱਭੇ ਔਰ ਅਸੀਂ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ 328 ਰੂਪ ਕਿੱਥੇ ਤੇ ਕਿਹੜੀ ਹਾਲਤ ਦੇ ਵਿੱਚ ਪਏ ਨੇ ਸ਼ਾਇਦ ਆਉਣ ਵਾਲੀਆਂ ਪੀੜੀਆਂ ਲੱਭ ਲੈਣੀਆਂ ਇਹ ਵੀ ਦਰਜ ਕਰੋ ਇਹਦੇ ਵਿੱਚ ਨੰਬਰ 6 ਇਹ ਵੀ ਦਰਜ ਕਰੋ ਕਿ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਦੀ ਇੰਨੀ ਦੁਰਦਸ਼ਾ ਕਦੀ ਵੀ ਨਹੀਂ ਹੋਈ ਜਿੰਨੀ ਇਨ੍ਹਾਂ ਦਿਨਾਂ ਦੇ ਵਿੱਚ ਤੇ ਇਨ੍ਹਾਂ ਸਾਲਾਂ ਦੇ ਵਿੱਚ ਕੀਤੀ ਗਈ ਆ ਕਿ ਜਥੇਦਾਰਾਂ ਦਾ ਇੱਕ ਰੁਤਬਾ ਹੁੰਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹ ਵੀ ਚੀਜ਼ਾਂ ਸਾਰੀਆਂ ਇਨ੍ਹਾਂ ਦੇ ਵਿੱਚ ਦਰਜ ਕਰੋ ਔਰ ਇਹ ਵੀ ਮੇਨ ਸਿਲੇਬਸ ਦੇ ਵਿੱਚ ਦਰਜ ਕਰੋ ਕਿ ਪਿਛਲੇ 15 ਸਾਲ ਦੇ ਵਿੱਚ ਹਾਕਮਾਂ ਨੇ ਕੇਵਲ ਪੰਜਾਬ 'ਚ ਨਸ਼ਾ ਚਿੱਟੇ ਦਾ ਨਸ਼ਾ ਨਹੀਂ ਆ ਸਗੋਂ ਹਾਕਮਾਂ ਨੇ ਸੱਤੇ ਸੱਤਾ ਦੇ ਨਸ਼ੇ ਦੇ ਵਿੱਚ ਪੂਰੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਪੰਜਾਬ ਨੂੰ ਝੂਠੇ ਲਾ ਰਿਆ ਨੇ ਤਬਾਹ ਕਰਕੇ ਰੱਖ ਦਿੱਤਾ ਔਰ ਸਭ ਤੋਂ ਵੱਧ ਝੂਠ ਬੋਲਣ ਵਾਲੇ ਜਿਹੜੇ ਹਾਕਮ ਹੈ ਉਹਨਾਂ 15 ਸਾਲਾਂ ਦੇ ਵਿੱਚ ਆਏ ਆ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ ਨਸਲਾਂ ਇਹਦੇ ਉੱਤੇ ਸਾਰਾ ਕੁਝ ਮਤਲਬ ਵੇਖ ਸਕਣ ਇਹਦੀ ਵੀ ਜਾਣਕਾਰੀ ਹੋਵੇ ਇਹ ਵੀ ਸਾਰੀਆਂ ਚੀਜ਼ਾਂ ਐਡ ਕਰੋ ਇੱਥੇ ਹੀ ਬੱਸ ਥੋੜੀ ਆ ਯਾਰ ਮੈਨੂੰ ਕੱਲ ਇੱਕ ਬੱਸ ਟਰਾਂਸਪੋਰਟਰ ਨੇ ਉਹ ਮਿਲੇ ਨੇ ਉਹ ਮੈਨੂੰ ਕਹਿੰਦੇ ਜੀ ਰੀਟਰੀਟ ਸੈਰੇਮਨੀ ਬਾਰਡਰ ਦੇ ਉੱਤੇ ਸ਼ੁਰੂ ਹੋ ਚੁੱਕੀ ਆ ਪਰ ਟੂਰਿਸਟ ਆਉਣ ਨੂੰ ਤਿਆਰ ਹੀ ਨਹੀਂ ਕਿਉਂਕਿ ਕਿਸੇ ਵੀ ਖ਼ਬਰ ਨੇ ਨਹੀਂ ਦੱਸਿਆ ਵੀ ਰੀਟਰੀਟ ਸੈਰੇਮਨੀ ਸ਼ੁਰੂ ਹੈ ਕੋਈ ਵੀ ਵੱਡਾ ਚੈਨਲ ਨਹੀਂ ਵਿਖਾਉਂਦਾ ਕਿ ਜਿਹੜੇ ਬਾਹਰੋਂ ਟੂਰਿਸਟ ਇੱਥੇ ਆ ਸਕਣ ਸਾਰੇ ਹੋਟਲਾਂ ਦੇ ਵਿੱਚ ਨਾ માત્ર ਜਿਹੜੀ ਬੁਕਿੰਗ ਹੈ ਸਾਰੇ ਖਾਲੀ ਪਏ ਨੇ ਕਿੰਨਾ ਕੁ ਪੰਜਾਬ ਨੂੰ ਹੋਰ 네ਗੇਟਿਵ ਵਿਖਾਓਗੇ ਮੈਂ ਸਾਰੇ ਪੋਲਿਟਿਸ਼ੀਅਨ ਨੂੰ ਸਾਰੀਆਂ ਪਾਰਟੀਆਂ ਵਾਲਿਆਂ ਨੂੰ ਕਹਿਣਾ ਚਾਹੁੰਨਾ ਵਾ ਕਿਤੇ ਤੇ ਸਾਰੂ ਸੋਚ ਅਪਣਾਓ ਯਾਰ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀਗਾ ਇਹਨੂੰ ਦੁਬਾਰਾ ਲੀਤੇ ਲਿਆਉਣ ਲਈ ਇਹਦੀ ਕਿਤੇ ਨਾ ਕਿਤੇ ਤੇ ਜਿਹੜੀ ਪੋਜ਼ਿਟਿਵਿਟੀ ਆ ਸਕਾਰਤਮਕਤਾ ਜਿਹੜੀ ਇਹਦੀ ਉਹ ਤੇ ਫਲਾਓ ਦੁਨੀਆ ਦੇ ਵਿੱਚ ਇੱਥੇ ਕੋ ਆਉਣ ਨੂੰ ਤਿਆਰ ਨਹੀਂ ਯਾਰ ਕੋ ਬੰਬੇ ਤੋਂ ਆਂਦਾ ਤੇ ਉਹ ਪੁੱਛਦਾ ਕਿ ਪੰਜਾਬ ਚ ਮਾਹੌਲ ਕਿਹੋ ਜਿਹਾ ਯਾਰ ਤੁਹਾਡੇ ਪੰਜਾਬ ਚ ਆਈਏ ਕਿ ਨਹੀਂ ਆਈਏ ਇੱਥੇ ਕੋ ਬੰਦਤ ਨਹੀਂ ਇੱਥੇ ਕੋ ਗੜਬੜਤ ਨਹੀਂ ਇੱਥੇ ਕੋ ਧਮਕੀਤ ਨਹੀਂ ਆਹ ਲਾਤ ਯਾਰ ਸਾਰੇ ਪੰਜਾਬ ਦੇ ਬਣਾ ਕੇ ਰੱਖ ਦਿੱਤੇ ਨੇ ਔਰ ਸਿਰਫ ਖਬਰਾਂ ਦੀ ਖਾਤਰ ਲੋਕਾਂ ਦੀ ਹਾਲਤ ਤਰਸਯੋਗ ਬਖਾ ਕੇ ਆਪਾਂ ਵੋਟਾਂ ਦੇ ਚੱਕਰ ਦੇ ਵਿੱਚ ਪਏ ਹੋਏ ਆ ਇਹ ਕੋ ਮਾਨ ਵਾਲੀ ਗੱਲ ਨਹੀਂ ਅੱਜ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਹੋਣਾ ਨੇ ਫਾਜ਼ਿਲ ਕਾਚ ਇਹ ਸਿਲੇਬਸ ਸ਼ੁਰੂ ਕਰਨਾ ਸੀਗਾ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਇਹ ਕੋ ਬਹੁਤ ਵੱਡਾ ਮਾਰਕਾ ਨਹੀਂਗਾ ਕਿ ਇਹਨੂੰ ਖਬਰਾਂ ਦੇ ਵਿੱਚ ਇਹਦੀ ਐਡ ਲਾਈ ਜਾਵੇ ਕਿ ਅਸੀਂ ਨਸ਼ਿਆਂ ਦੇ ਉੱਤੇ ਮਤਲਬ ਸਕੂਲਾਂ ਦੇ ਵਿੱਚ ਸਿਲੇਬਸ ਜਿਹੜੇ ਉਹ ਜਾਰੀ ਕਰ ਦਿੱਤੇ ਨੇ ਬੱਚਿਆਂ ਨੂੰ ਤੇ ਬਚਪਨ ਤੋਂ ਹੀ ਸ਼ਹੀਦਾਂ ਦੇ ਨਾਲ ਤੇ ਗੁਰੂਆਂ ਦੇ ਨਾਲ ਜੋੜ ਦਿੱਤਾ ਜਾਣਾ ਚਾਹੀਦਾ ਸੀਗਾ ਪਰ ਉਹਦੇ ਨਾਲ ਨਾਲ ਕੇਵਲ ਧਰਮ ਦੇ ਨਾਲ ਦੇਸ਼ ਨਹੀਂ ਚੱਲਣਾ ਕੇਵਲ ਧਰਮ ਦੇ ਨਾਲ ਸੂਬਾ ਨਹੀਂ ਚੱਲਣਾ ਬੱਚਿਆਂ ਨੂੰ ਕੰਮਕਾਰ ਵੀ ਚਾਹੀਦਾ ਵਾ ਉਹਦੇ ਉੱਤੇ ਫੋਕਸ ਕਰੋ ਉਹਦੇ ਉੱਤੇ ਇਹ ਪਲਾਨ ਕਰੋ ਕਿ ਜਿਹੜੇ ਬੱਚੇ ਬਾਹਰੋਂ ਵੀ ਵਾਪਸ ਆ ਰਹੇ ਆ ਜਿਹੜੇ ਬੱਚੇ ਬਾਹਰ ਵੀ ਕੰਮ ਨਹੀਂ ਬਚਿਆ ਉਹਨਾਂ ਦੇ ਉੱਤੇ ਕੰਮ ਕਿਸ ਤਰ੍ਹਾਂ ਆਣਾ ਵਾ ਉਹਨਾਂ ਨੂੰ ਰੁਜ਼ਗਾਰ ਕਿਸ ਤਰ੍ਹਾਂ ਦੇਣਾ ਵਾ ਇੱਥੇ ਨੌਜਵਾਨ ਬੱਚੇ ਜਿਹੜੇ ਨੌਜਵਾਨ ਬਣ ਰਹੇ ਆ ਪੜ੍ਹ ਲੈ ਕੇ ਆਪਣੀ ਗ੍ਰੈਜੂਏਸ਼ਨ ਕਰਕੇ ਕੰਮ ਕਰ ਲੱਭਦੇ ਆ ਉਹਨਾਂ ਨੂੰ ਨੌਕਰੀਆਂ ਕਿਸ ਤਰ੍ਹਾਂ ਦੇਣੀਆਂ ਵਾ ਉਹਨਾਂ ਨੂੰ ਕੰਮ ਕਿਸ ਤਰ੍ਹਾਂ ਦੇਣਾ ਵਾ ਸੋ ਦੁਨੀਆ ਭਰ ਦੇ ਵਿੱਚ ਪੰਜਾਬ ਦੀ ਹਾਲਤ ਤਰਸਯੋਗ ਨਾ ਬਖਾਓ ਅਸੀਂ ਤੇ ਖਬਰਾਂ ਹੀ ਸੁਣਦੇ ਹੁੰਦੇ ਸੀ ਨਾ ਕਿ ਜੰਮੂ ਕਸ਼ਮੀਰ ਚ ਲਾਲ ਚੌਂਕ ਚ ਬੰਬ ਚੱਲ ਗਿਆ ਫਲਾਣੇ ਚੌਂਕ ਚ ਬੰਬ ਚੱਲ ਗਿਆ ਅੱਜ Thank <laughs> you. ਕੌਣ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ ਵਾ ਕੌਣ ਪੰਜਾਬ ਦੇ ਲੋਕਾਂ ਦੇ ਵਿੱਚ ਡਰ ਪੈਦਾ ਕਰਨਾ ਚਾਹੁੰਦਾ ਵਾ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਹੈ ਕੋਈ ਸਰਪਾਰਟੀ ਮੀਟਿੰਗ ਬੁਲਾ ਕੇ ਇਹਦੇ ਉੱਤੇ ਕੋਈ ਕੰਮ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹੜਾ ਕੋਈ ਸਾਰੂ ਸੋਚ ਲੈ ਕੇ ਆਈ ਜਾਵੇ ਪੰਜਾਬ ਦੇ ਬੱਚਿਆਂ ਨੂੰ ਖੁਸ਼ਹਾਲ ਬਣਾਇਆ ਜਾਵੇ ਇਸ ਤਰ੍ਹਾਂ ਨਸ਼ਾ ਨਹੀਂ ਛੁੱਟ ਸਕਦਾ ਜਿੰਨਾ ਚਿਰ ਬੱਚਿਆਂ ਨੂੰ ਕੰਮਕਾਰ ਨਹੀਂ ਮਿਲਣਾ ਸੋ ਮੇਰੀ ਖੀਰ ਚ ਤੁਹਾਨੂੰ ਬੇਨਤੀ ਹੈ ਕਿ ਜੇ ਕੰਮ ਕਰਨ ਵਾਲੀਆਂ ਗੱਲਾਂ ਨੇ ਤੇ ਇਹਨਾਂ ਦੇ ਉੱਤੇ ਕੰਮ ਕੀਤਾ ਜਾਵੇ ਨਾ ਕਿ ਇਸ ਤਰੀਕੇ ਦੀ ਨੈਗੇਟਿਵਿਟੀ ਇਸ ਤਰੀਕੇ ਦੀਆਂ ਮਤਲਬ ਗੱਲਾਂ ਫਲਾ ਕੇ ਪੰਜਾਬ ਦੇ ਆਪਾਂ ਲੋਕਾਂ ਨੂੰ ਆਪਣੇ ਵੱਲ ਖਿੱਚੀਏ ਪੰਜਾਬ ਦੇ ਲੋਕਾਂ ਨੂੰ ਕੰਮ ਦੇ ਕੇ ਆਪਣੇ ਵੱਲ ਖਿੱਚੀਏ